ਆ ਗਏ ਯਾਰ ਕਿਹਦੇ ਨਾਲ ਦੀਦੀ ਨੂੰ ਹੋ ਰਹੇ ਗਰਾਊਂਡ ਹੈ ਨਾ ਚੋ ਗਰਾਊਂਡ ਹੈ ਚੋ ਉੱਥੇ ਵੀ ਲਾਉਣੀ ਜੀ ਸੰਗਰੂਰ ਵੀ ਉਤਰਦਾਈ ਸੰਗਰੂਰ ਉਤਰਦਾ ਮਾਨਸਾ ਉਤਰਦਾ ਬਠਿੰਡੇ ਉਤਰਦਾ ਤੂੰ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ ਇੱਕ ਮੇਰੀ ਗੱਲ ਸੁਣੋ ਅਸਲ ਚ ਨਾ ਅਸਲ ਚ ਕੀ ਹੈ ਨਾ

ਕੀਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ ਬਾਜਵਾ ਜੀ ਤੁਸੀਂ ਬੈਠੋ ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੋ 60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ ਦੇਸ਼ 'ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਕੀਰ ਨੂੰ ਅਡਰੈਸ ਕੀਤਾ ਜਾਵੇ ਬਿਠਾਓ ਜੀ ਬਿਠਾਓ ਜੀ ਬਾਜਵਾ ਸਾਹਿਬ ਅਸਲ 'ਚ ਅਸਲ 'ਚ ਆ ਆਦੀ ਦੀ ਰੋਕ ਰੱਖੀ ਗਰਾਊਂਡ ਹੈ ਨਾ ਚਾ ਗਰਾਊਂਡ ਹੈ ਚਾ ਉੱਥੇ ਵੀ ਲਾਉਣੀ ਹੈ ਜੀ ਸੰਗਰੂਰ ਵੀ ਉਤਰ ਰਹੀ ਹੈ ਸੰਗਰੂਰ ਉਤਰਦਾ ਹੈ ਮਾਨਸਾ ਉਤਰਦਾ ਹੈ ਬਠਿੰਡੇ ਉਤਰਦਾ ਹੈ ਤੂੰ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ ਹੈ ਇੱਕ ਕਲਾਸ ਕੋਈ ਕਲਾਸ ਬਹੁਤ ਕਲਾਸ ਵੀ ਕੋਈ ਵੀ ਉਹਦੇ ਚ ਵੀ ਤੇਰੀ ਕਾਮਯਾਬੀ ਮੇਰੀ ਗੱਲ ਸੁਣੋ ਅਸਲ ਚ ਨਾ ਅਸਲ ਚ ਕੀ ਹੈ ਨਾ ਅਸਲ ਚ ਆ ਅਸਲ ਚ ਅਸਲ ਜੀ ਸਰ

ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੋਂ 6 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ ਚ ਦੇਸ਼ ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਜੇਰ ਨੂੰ ਅਡਰੈਸ ਕੀਤਾ ਜਾਵੇ ਬਿਠਾਓ ਜੀ ਬਿਠਾਓ ਜੀ ਬਿਠਾਓ ਸਾਹਿਬ ਅਸਲ ਚ ਅਸਲ ਚ ਆ ਅਸਲ ਚ ਕੀ ਹੈ ਨਾ ਜੀ ਆ ਜੀ ਸਾਹਿਬ ਬੈਠੋ ਆ ਕੁਰਸੀ ਜਰੀ ਨਹੀਂ ਜਾਂਦੀ ਜੀ ਆ ਕੁਰਸੀ ਆ ਕੁਰਸੀ ਸਪੀਕਰ ਸਾਹਿਬ ਸਾਹਿਬ ਸਾਡੇ ਕੋਲੇ ਆਰਡਰ ਚ ਲੈ ਕੇ ਆਓ 3 ਦਿਨ ਨੇ ਆਰਡਰ ਚ ਲੈ ਕੇ ਆਓ ਬਾਇਓ ਬਾਇਓ ਸਾਹਿਬ ਪਲੀਜ਼ ਬੈਠੋ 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 ਸਾਡੇ ਕੋਲੇ 3 ਦਿਨ ਤੁਹਾਡੇ ਕੋਲ ਬੜਾ ਟਾਈਮ ਹੈ ਬੋਲਣ ਲਈ ਆਪਾਂ ਨੂੰ ਪੰਜਾਬ ਦੇ 3 ਕਰੋੜ ਲੋਕ ਦੇਖ ਰਹੇ ਆ ਕਿਰਪਾ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਟਾਈਮ ਵੇਸਟ ਨਾ ਕਰੀਏ ਲੈਟ ਹਿਮ ਕੰਪਲੀਟ ਆਉਟ ਮੋ ਸੀਐਮ ਠੀਕ ਹੈ ਠੀਕ ਹੈ ਜੀ ਬੈਠੋ ਤੁਸੀਂ ਤੁਸੀਂ ਆਪਦਾ ਨੋਟ ਕਰ ਲਓ ਜੋ ਜੋ ਤੁਸੀਂ ਕਹਿਣਾ ਕਹਿ ਲਿਆ ਜੋ ਤੁਸੀਂ ਬਾਅਦ ਜੀ ਮੁੱਖ ਮੰਤਰੀ ਸਾਹਿਬ ਜੀ ਬੈਠੋ ਜੀ ਮਾਜੀ ਜੀ ਜੀ ਮੁੱਖ ਦੀ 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 ਠੀਕ ਹੈ ਤੁਸੀਂ ਬੈਠੋ ਜੀ ਹੁਣ ਬਾਜਵਾ ਜੀ ਬੈਠੋ ਤੁਸੀਂ ਪਲੀਜ਼ ਬਾਜਾ ਜੀ ਬੈਠ ਠੀਕ ਹੈ ਠੀਕ ਹੈ ਠੀਕ ਹੈ ਬੈਠੋ ਠੀਕ ਹੈ ਲੈਟ ਹਮ ਕੰਪਲੀਟ ਲੈਟ ਹਮ ਕੰਪਲੀਟ ਅਮੇਸ਼ਾ ਵਾਸ ਨਹੀਂ ਹੈ ਬਾਜਾ ਸਾਹਿਬ ਹੁਣ ਲੈਟ ਹਮ ਕੰਪਲੀਟ ਜੀ ਕਾਟ ਲੈਂਡ ਤੋਂ ਪੜਾ ਆਸ ਜੀ ਪੜਾ ਸੀ ਕੱਢਦੇ ਆ ਜੀ ਜੀ ਦੇਸ਼ ਦੀ ਰਾਜਧਾਨੀ ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ ਅਸੀਂ ਕਦੋਂ ਆਉਣਾ ਚਾਹੁੰਨੇ ਆ ਜੀ ਅਸੀਂ ਤਾਂ ਹੁਣੇ ਹੀ ਨਹੀਂ ਸੀ ਤਾਂ ਹੋਰ ਕੰਮ ਕਰਦੇ ਸੀਗੇ ਜੀ ਜੇ ਕਿਤੇ ਤੁਸੀਂ ਚੱਜਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇਧਰ ਕੁੱਤਾ ਸੇ ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ ਕਰਤੂਤਾ ਨਹੀਂ ਕਹਿੰਦਾ ਹੁਣ ਆ ਫੇਰ ਫੇਰ ਖੜੇ ਹੋ ਜਾਂਦੇ ਯਾਰ ਮੈਂ ਸਾਰੇ ਸਤਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਐ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ ਬਹੁਤ ਮਿਲਣਾ ਹੈ ਕਿਰਪਾ ਕਰਕੇ ਆਪਾਂ ਸਮਾਂ ਦੇ ਸਕਰੀ ਆਜੀਮਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਰਪਾਲ ਸਿੰਘ ਕੀਮਾ ਸਪੀਕਰ ਸਾਹਿਬ ਸਪੀਕਰ ਸਾਹਿਬ ਮੈਂ اپੋਜੀਸ਼ਨ ਨੂੰ ਬੇਨਤੀ ਕਰਦਾ ਚਾਹੁੰਦਾ ਬਾਜਬਾ ਸਾਹਿਬ ਪਲੀਜ਼ ਇੱਕ ਮਿੰਟ ਸੁਣ ਲਓ ਬਾਜਬਾ ਸਾਹਿਬ ਪਲੀਜ਼ ਤੁਸੀਂ ਜੇ ਡਿਟਰਸ ਕਰੋ ਜੀ ਗੱਲ ਤਾਂ ਸੁਣ ਲਓ ਬਾਜਬਾ ਸਾਹਿਬ ਗਾਲੀ ਸੁਣ ਸਕਦੇ ਚਲੋ 1 ਮਿੰਟ ਸੁਣ ਲਓ 1 ਮਿੰਟ 1 ਵਾਰੀ ਮਾ ਜੀ 1 ਮਿੰਟ ਸਪੀਕਰਸ ਆਪਲੀ ਨਾ ਨਾ ਮੈ ਮੈਨੂੰ ਬੋਲੋ ਮੈਨੂੰ ਕਰ ਲਾਂਦਾ ਕੰਪਲੀਟ ਤੁਸੀਂ ਕੰਪਲੀਟ ਕਰ ਲਈਏ ਸੀ ਦੀ ਮੀਟਿੰਗ ਚ ਬਾਜਵਾ ਸਾਹਿਬ ਨੇ ਕੀ ਕਿਹਾ ਸੀਗਾ ਕਿ ਜੀ ਸੈਸ਼ਨ ਬਤਾਓ ਵਧਾਓ ਅਸੀਂ ਸਾਥ ਦੇਵਾਂਗੇ ਬੈਠ ਕੇ ਬੰਦਿਆਂ ਨਾਲ ਗੱਲ ਕਰਾਂਗੇ ਹੁਣ ਕੀ ਹੋਗਾ ਇਹਨਾਂ ਨੂੰ ਹੈ ਹੁਣ ਕੀ ਹੋਗਾ ਇਹਨਾਂ ਨੂੰ ਅਸੀਂ ਸੈਸ਼ਨ ਵਧਾਤਾ ਅਸੀਂ ਸੈਸ਼ਨ ਵਧਾਤਾ ਚਲੋ ਠੀਕ ਹੈ ਹੁਣ ਤੁਸੀਂ ਬੈਠ ਕੇ ਮੇਰਾ ਕਹਿਣ ਦਾ ਭਾਵ ਆ ਤੁਸੀਂ ਦੋ ਦੋ ਚਾਰ ਦਿਨ ਕਰਤਾ ਤੁਸੀਂ ਗੱਲ ਹੀ ਸੁਣਨਾ ਚਾਹੁੰਦੇ ਹੈਗੇ ਕੋਈ ਲੋਨ ਦਾ ਤੇ ਗੱਲ ਲੋਨ ਦਾ ਆਪ ਕਰਾਂਗੇ ਜੀ ਸਭ ਕੁਝ ਦੇਵਾਂਗੇ ਤੁਹਾਨੂੰ ਉਹ ਦੇਵਾਂਗੇ ਗੁਰੂ ਜੀ ਦੇਵਾਂਗੇ ਬਾਜਬਾ ਸਾਹਿਬ ਚਲੋ ਬੈਠੋ ਬਾਜਬਾ ਸਾਹਿਬ ਤੁਹਾਨੂੰ ਦੋ ਦਿਨ ਦਾ ਤੁਹਾਨੂੰ ਦੋ ਦਿਨ ਦਾ ਸੈਸ਼ਨ ਬਧਿਆ ਨਹੀਂ ਬਧਾਇਆ ਨਹੀਂ ਦੋ ਦਿਨ ਦਾ ਸੈਸ਼ਨ ਆਪਣਾ ਬਾਈਕ ਬੰਦ ਕਰੂਗਾ ਕਰਾਂਗੇ ਕਰ ਬਾਈਕ ਬੰਦ ਕਰ ਆਪਣਾ ਗੱਲ ਅ ਇੱਕ ਮਿੰਟ ਸੀਐਮ ਸਾਹਿਬ ਇੱਕੋ ਮਿੰਟ ਸੀਐਮ ਹਜੇ ਬਾਈਬਾ ਦੀ ਬੈਠੋ ਤੁਸੀਂ ਬਾਈਬਾ ਸਾਹਿਬ ਦੀਵਾ ਜੀ ਸੀਐਮ ਸਾਹਿਬ ਖੜਿਆ ਐਲਓਪੀ ਸਾਹਿਬ ਦੀਵਾ ਜੀ ਸੀਐਮ ਸਾਹਿਬ ਖੜਿਆ ਐਲਓਪੀ ਸਾਹਿਬ ਐਲਓਪੀ ਸਾਹਿਬ ਬੈਠੋ ਤੁਸੀਂ ਲੈਟ ਹਿਮ ਕੰਪਲੀਟ ਐਲਓਪੀ ਸਾਹਿਬ ਹਜੇ 12 ਵਜੇ ਨੇ ਉਹ ਦੇਖੋ ਕੜੀ ਤਾਂ ਦੇਖੋ ਹਜੇ 12 ਵਜੇ ਨੇ ਤੁਹਾਨੂੰ ਟਾਈਮ ਮਿਲੂਗਾ ਮੇਰੀ ਗੱਲ ਸੁਣੋ ਤੁਹਾਡੇ ਵੱਜ ਜੀ ਹੋਣੇ ਸਾਡੇ ਦੀ ਹਜੇ ਬੱਜੇ ਆ ਫੇਰ ਆ ਫੇਰ ਫੇਰੇ ਹੈ ਫੇਰੇ ਹੈ ਕੀ ਹੈ ਇਹ ਹੈ ਕੀ ਹੈ ਆ ਕੀ ਹੈ ਫੇਰ ਤੁਹਾਡੇ ਵੱਜ ਕੇ ਹੋਣੇ ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਕੋਈ ਸਰਦਾਰਾਂ ਨੂੰ ਕਹਿੰਦੇ ਹੋ ਜੋ ਵੀ ਕੋਈ ਜੇਰ ਦੀ ਜਾਇਦਤੋਂ ਬਿਨਾਂ ਕਿਹਾ ਗਿਆ ਹੋ ਰਿਕਾਰਡ ਨਾ ਕੀਤਾ ਜਾਵੇ ਆ ਤਾਂ ਇਹ ਨਫਰਤ ਹੈ ਯਾਰ ਜੋ ਵੀ ਕੋਈ ਖੱਦ ਕਰਦੇ ਹੋ ਤੁਸੀਂ ਜੇਰ ਦੀ ਜਾਇਦਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਇਸ ਕਿ ਮੈਂ ਮਾਫੀ ਮੰਗਦਾ ਮਾਫੀ ਮੰਗਦਾ ਸੱਚ ਕਰ ਰਿਹਾ ਕਾ ਸੱਚ ਕਰ ਰਿਹਾ ਕਾ ਸੱਚ ਕਰ ਰਿਹਾ ਸਿਮਰੇਲਾ میں جو بھی کچھ کچھ بھی کچھ بھی ریکارڈ سے نہیں جا رہا جو بھی کچھ چیئر دی یہ آج تو بیڑا بولے جا رہا ہے ریکارڈ سے نہیں جا رہا ٹھیک ہے جی بیٹھو اپنا بازوہ صاحب بیٹھو بیٹھو بھی ٹریجری بینچز پلیز بیٹھو یار سی ایم صاحب بول رہے ہیں آپ کیوں بہت مار بار جس اونرم ਲੈਟਸ ਹਰ ਗੱਲ ਵਿੱਚ ਟੋਕਦੇ ਨੇ ਨਹੀਂ ਟੋਕਦੇ ਬੈਠੋ ਬਾਈ ਵਸਾ ਬੈਠੋ ਜੀ ਸਭ ਤੋਂ ਮਹਾਨ ਕੌਣ ਦੀ ਤੋਹਫੀਂ ਕਰ ਰਹੇ ਬੈਠੋ ਜੀ ਬੈਠੋ ਜੀ ਅਨਰੋਧ ਸਿੰਘ ਸਾਹਿਬ ਜੀ ਬੈਠੋ ਜੀ ਬੈਠੋ ਬੈਠੋ ਲੈਟ ਹਿਮ ਕੰਪਲੀਟ ਅਲੋਪੀ ਸਾਹਿਬ ਹਜੇ 12 ਵਜੇ ਨੇ ਉਹ ਦੇਖੋ ਕੜੀ ਦਾ ਦੇਖੋ ਹਜੇ 12 ਵਜੇ ਨੇ ਤੁਹਾਨੂੰ ਟਾਈਮ ਮਿਲੂਗਾ ਆ ਫੇਰ ਆ ਫੇਰ ਫੇਰੇ ਹੈ ਫੇਰੇ ਹੈ ਕੀ ਹੈ ਇਹ ਹੈ ਕੀ ਹੈ ਆ ਕੀ ਹੈ ਫਿਰ ਤੁਹਾਡੇ ਵੱਜ ਕੇ ਉਹਨੇ ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਕੋਈ ਸਰਦਾਰਾਂ ਨੂੰ ਕਹਿੰਦੇ ਹੋ ਜੋ ਵੀ ਕੋਈ ਚਿਹਰ ਦੀ ਇੱਜ਼ਤੋਂ ਬਿਨਾਂ ਕਿਹਾ ਗਿਆ ਹੋ ਰਿਕਾਰਡ ਨਾ ਕੀਤਾ ਜਾਵੇ ਆ ਤਾਂ ਯਾਰ ਕਿ ਲਾਂਦੀ ਕੀ ਹੋ ਰਹੀ ਹੈ ਗਰਾਊਂਡ ਹੈ ਨਾ ਚੋ ਗਰਾਊਂਡ ਹੈ ਚੋ لگر بھی سگر مانسا ہے بٹنڈے جی نہیں بھی گئے بھی اصل چاہیے ਤੁਸੀਂ ਏਰ ਅਡਰੈਸ ਕਰੋ ਜੀ ਜੀ ਚਲੋ ਚਲੋ ਬਖੋਰੀ ਜੀ ਸ਼ਾਬਾਸ਼ ਬਹੁਤ ਵਧੀਆ ਏਰ ਨੂਰ ਏਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ ਬਾਜਵਾ ਜੀ ਤੁਸੀਂ ਬੈਠੋ ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੁਸੀਂ ਸਖਸਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ ਚ ਦੇਸ਼ ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਏਰ ਨੂਰ ਅਡਰੈਸ ਕੀਤਾ ਜਾਵੇ بٹھاؤ جی بٹھاؤ صاحب اصل چاہ اصل چاہ ہاں گراؤنڈ ہے نا چاہ گراؤنڈ ہے چاہ اتھو بھی لاؤنے جی سنگرور بھی اتر رہی جی سنگرور اتر دا ہے مانسا اتر دا ہے بٹھنڈے اتر دا ہے

ਚਲੋ ਬੈਠੋ ਹੋ ਬੈਠੋ ਸ਼ਾਬਾਸ਼ ਬਹੁਤ ਵਧੀਆ ਏਰਨੋਰ ਏਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ ਕੁਝ ਨਹੀਂ ਹੋਣਾ ਮਾਨ ਸਾਹਿਬ ਜੀ ਬਾਜਵਾ ਜੀ ਤੁਸੀਂ ਬੈਠੋ ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੁਸੀਂ 60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ ਦੇਸ਼ 'ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਏਰਨੋਰ ਅਡਰੈਸ ਕੀਤਾ ਜਾਵੇ ਬਿਠਾਓ ਜੀ ਬਿਠਾਓ ਜੀ ਸਾਹਿਬ ਅਸਲ 'ਚ ਅਸਲ 'ਚ ਆ ਅਸਲ ਚ ਕੀ ਹੈ ਨਾ ਜੀ ਆ ਗਿਆ ਸਾਹਿਬ ਬੈਠੋ ਆ ਕੁਰਸੀ ਜਰੀ ਨਹੀਂ ਜਾਂਦੀ ਜੀ ਆ ਕੁਰਸੀ ਆ ਕੁਰਸੀ ਸਪੀਕਰ ਸਾਹਿਬ ਸਾਜਵਾਦ ਸਾਹਿਬ ਸਾਡੇ ਕੋਲੇ ਆਰਡਰ ਚ ਲੈ ਕੇ ਆਓ ਤਿੰਨ ਦਿਨ ਨੇ ਆਰਡਰ ਚ ਲੈ ਕੇ ਆਓ ਸਾਹਿਬ ਬਾਈਓ ਸਾਹਿਬ ਪਲੀਜ਼ ਬੈਠੋ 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 ਸਾਡੇ ਕੋਲੇ ਤਿੰਨ ਦਿਨ ਨੇ ਤੁਹਾਡੇ ਕੋਲ ਬੜਾ ਟਾਈਮ ਹੈ ਬੋਲਣ ਲਈ ਆਪਾਂ ਨੂੰ ਪੰਜਾਬ ਦੇ 3 ਕਰੋੜ ਲੋਕ ਦੇਖ ਰਹੇ ਆ کرپا کر کے آپ ایس طرح دیا گلہ دے ویچے ٹائم بیس نہ کریے لیٹ ہم کمپلیٹ آن ایم بک سی ایم ٹھیک ہے ٹھیک ہے جی بیٹھو تسی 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 آدھا نوٹ کر لو جو جو تسی کہنا کہہ لیا جو تسی بات جی مکھ صاحب جی بیٹھو جی ماں جی بیٹھو جی مکھ جی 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 ٹھیک ہے تسی بیٹھو جی ہون باجوہ جی بیٹھو تسی پلیز باجوہ جی ٹھیک ہے ਠੀਕ ਹੈ ਠੀਕ ਹੈ ਬੈਠੋ ਠੀਕ ਹੈ ਲੈਟ ਹਿਮ ਕੰਪਲੀਟ ਲੈਟ ਹਿਮ ਕੰਪਲੀਟ ਇਹ ਨਾਦੀ ਤੇ ਹਮੇਸ਼ਾ ਵਾਸਤੇ ਨਹੀਂ ਹੈ ਬਾਈਬਾਬਾ ਹੁਣ ਲੈਟ ਹਿਮ ਕੰਪਲੀਟ ਤੇ ਜੀ ਕਾਡ ਲੈਣ ਤੋਂ ਪੜ੍ਹਾਸ ਜੀ ਪੜ੍ਹਾਸੀ ਕੱਢਦੇ ਆ ਜੀ ਜੀ ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ ਅਸੀਂ ਕਦੋਂ ਆਉਣਾ ਚਾਹੁੰਨੇ ਆ ਜੀ ਅਜਿਹਾ ਹੋਣੀ ਨਹੀਂ ਸੀ ਸਤਾ ਹੋਰ ਕੰਮ ਕਰਦੇ ਸੀ ਜੀ ਜੇ ਕਿਤੇ ਤੁਸੀਂ ਚੱਜਦੇ ਨਿਕਲੇ ਹੁੰਦੇ ਸਾਨੂੰ ਆਉਣ ਦੀ ਲੋੜ ਕੀ ਸੀ ਜੀ ਇਧਰ ਤੂੰ ਤਸੇ ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ ਕਰਤੂਤਾ ਨਹੀਂ ਕਹਿੰਦਾ ਹੁਣ ਆ ਫੇਰ ਫੇਰ ਖੜੇ ਹੋ ਜਾਂਦੇ ਯਾਰ ਮੈਂ ਸਾਰੇ ਸਤਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ ਬਹੁਤ ਮਿਲਣਾ ਹੈ ਕਿਰਪਾ ਕਰਕੇ ਆਪਾਂ ਸਮਾਂ ਵੇਖ ਸਕੀ ਹਾ ਜੀ ਮਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਰਪਾਲ ਸਿੰਘ ਕੀਮਾ ਸਪੀਕਰ ਸਾਹਿਬ ਸਪੀਕਰ ਸਾਹਿਬ ਮੈਂ ਆਪੋਜੀਸ਼ਨ ਨੂੰ ਬੇਨਤੀ ਕਰਦਾ ਚਾਹੁੰਨਾ ਬਾਜਵਾ ਸਾਹਿਬ ਪਲੀਜ਼ ਇੱਕ ਮਿੰਟ ਸੁਣ ਲਓ ਬਾਜਵਾ ਸਾਹਿਬ ਪਲੀਜ਼ ਤੁਸੀਂ ਕੀ ਰੋਡਰ ਕਰੋ ਜੀ ਗੱਲ ਤਾਂ ਸੁਣ ਲਓ ਬਾਜਵਾ ਸਾਹਿਬ ਗਾਲੀ ਸੁਣ ਸਕਦੇ ਚਲੋ ਇੱਕ ਮਿੰਟ ਸੁਣ ਲਓ ਇੱਕ ਮਿੰਟ ਇੱਕ ਵਾਰੀ ਕੀਮਾ ਜੀ ਇੱਕ ਮਿੰਟ ਸਪੀਕਰ ਸਾਹਿਬ ਪਲੀਜ਼ ਨਹੀਂ ਨਹੀਂ ਮੈਨੂੰ ਮੈਨੂੰ ਕਰ ਲਾਂਦਾ ਕੰਪਲੀਟ ਤੁਸੀਂ ਕੰਪਲੀਟ ਕਰ ਲਈਏ ਸੀ ਦੀ ਮੀਟਿੰਗ ਚ ਬਾਜਵਾ ਸਾਹਿਬ ਨੇ ਕੀ ਕਿਹਾ ਸੀਗਾ ਕਹ ਜੀ ਸੈਸ਼ਨ ਬਤਾਓ ਵਧਾਓ ਅਸੀਂ ਸਾਥ ਦੇਵਾਂਗੇ ਬੈਠ ਕੇ ਬੰਦਿਆਂ ਨਾਲ ਗੱਲ ਕਰਾਂਗੇ ਹੁਣ ਕੀ ਹੋਗਾ ਇਹਨਾਂ ਨੂੰ ਹੈ ਹੁਣ ਕੀ ਹੋਗਾ ਇਹਨਾਂ ਨੂੰ ਅਸੀਂ ਸੈਸ਼ਨ ਵਧਾਤਾ ਅਸੀਂ ਸੈਸ਼ਨ ਵਧਾਤਾ ਲੈ ਹੁਣ ਤੁਸੀਂ ਬੈਠ ਕੇ ਮੇਰਾ ਕਹਿਣ ਦਾ ਭਾਵ ਆ ਤੁਸੀਂ ਦੋ ਦੋ ਚਾਰ ਦਿਨ ਕਰਤਾ ਤੁਸੀਂ ਗੱਲ ਹੀ ਸੁਣਨਾ ਚਾਹੁੰਦੇ ਹੈਗੇ ਕੋਈ ਲੋਨ ਦਾ ਤੇ ਗੱਲ ਹੀ ਲੋਨ ਦਾ ਆਪਾਂ ਕਰਾਂਗੇ ਜੀ ਸਭ ਕੁਝ ਦੇਵਾਂਗੇ ਤੁਹਾਨੂੰ ਉਹ ਦੇਵਾਂਗੇ ਗੁਰੂ ਜੀ ਦੇਵਾਂਗੇ ਬਾਜਬਾ ਸਾਹਿਬ ਚਲੋ ਬੈਠੋ ਬਾਜਬਾ ਸਾਹਿਬ ਤੁਹਾਨੂੰ ਦੋ ਦਿੰਦਾ ਤੁਹਾਨੂੰ 2 ਦਿਨ ਦਾ ਸੈਸ਼ਨ ਬਧਿਆ ਨੇ ਬਧਾਇਆ ਨਹੀਂ 2 ਦਿਨ ਦਾ ਸੈਸ਼ਨ ਆਪਣਾ ਬਾਈਕ ਬੰਦ ਕਰੋਗੇ ਕਰਾਂਗੇ ਕਰ ਬਾਈਕ ਬਾਈਕ ਆਪਣਾ ਗੱਲ ਅ ਇੱਕ ਮਿੰਟ ਸੀਐਮ ਸਾਹਿਬ ਇੱਕੋ ਮਿੰਟ ਸੀਐਮ ਹਜੇ ਬਾਜੀ ਬੈਠੋ ਤੁਸੀਂ ਬਾਈ ਬੈਸਾ ਕੀਮਾ ਜੀ ਸੀਐਮ ਸਾਹਿਬ ਖੜਿਆ ਹੈ ਐਲਓਪੀ ਸਾਹਿਬ ਕੀਮਾ ਜੀ ਸੀਐਮ ਸਾਹਿਬ ਖੜਿਆ ਹੈ ਜੀ ਐਲਓਪੀ ਸਾਹਿਬ ਐਲਓਪੀ ਸਾਹਿਬ ਬੈਠੋ ਤੁਸੀਂ ਲੈਟ ਹਿਮ ਕੰਪਲੀਟ ਐਲਓਪੀ ਸਾਹਿਬ ਹਜੇ 12 ਵਜੇ ਨੇ ਉਹ ਦੇਖੋ ਕੜੀ ਦਾ ਦੇਖੋ ਹਜੇ 12 ਵਜੇ ਨੇ ਤੁਹਾਨੂੰ ਟਾਈਮ ਮਿਲੂਗਾ ਆ ਫੇ ਆ ਫਿਰ ਫੇਰੇ ਹੈ ਫੇਰੇ ਹੈ ਕੀ ਹੈ ਇਹ ਹੈ ਕੀ ਹੈ ਆ ਕੀ ਹੈ ਫਿਰ ਤੁਹਾਡੇ ਵੱਜ ਕੇ ਹੁਣੇ ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਕੋਈ ਸਰਦਾਰਾਂ ਨੂੰ ਕਹਿੰਦੇ ਹੋ ਜੋ ਵੀ ਕੋਈ ਚਿਹਰ ਦੀ ਇੱਜ਼ਤੋ ਬਿਨਾਂ ਕਿਹਾ ਗਿਆ ਹੋ ਰਿਕਾਰਡ ਨਾ ਕੀਤਾ ਜਾਵੇ ਆ ਤਾਂ ਇਹ ਨਫਰਤ ਹੈ ਯਾਰ ਜੋ ਵੀ ਕੋਈ ਹੱਦ ਕਰ ਦਿਓ ਤੁਸੀਂ ਚਿਹਰ ਦੀ ਇੱਜ਼ਤੋ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਐਸੇ ਕਿਵੇਂ ਕਰਿਆ میں سکاڑ نہیں جا رہا جو بھی کچھ چیئر مراجے تو بیڑا بولے جا رہا ہے سکاؤنڈ سے نہیں جا رہا ٹھیک ہے جی بیٹھو اپنا باجوا صاحب بیٹھو بیٹھو بھی ٹریجری بینچ پلیز بیٹھو یار سی ایم صاحب بول رہے نہیں ٹوک بھائی صاحب بیٹھو بیٹھو جی بیٹھو you جی بیٹھو جی بیٹھو بیٹھو لیٹ ہم کمپلیٹ ਲੈਡੀ ਸਾਹਿਬ ਹਜੇ 12 ਵਜੇ ਨੇ ਉਹ ਦੇਖੋ ਕੜੀ ਦਾ ਦੇਖੋ ਹਜੇ 12 ਵਜੇ ਨੇ ਤੁਹਾਨੂੰ ਟਾਈਮ ਮਿਲੂਗਾ ਮੇਰੀ ਗੱਲ ਸੁਣੋ ਤੁਹਾਡੇ ਵੱਜ ਗਏ ਹੁਣੇ ਸਾਡੀ ਦੀ ਹਜੇ ਬੱਚੇ ਆ ਫੇਰ ਆ ਫੇਰ ਫੇਰੇ ਹੈ ਫੇਰੇ ਕੀ ਹੈ ਇਹ ਹੈ ਕੀ ਹੈ ਆ ਕੀ ਹੈ ਫਿਰ ਤੁਹਾਡੇ ਵੱਜ ਗਏ ਹੁਣੇ ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਜੋ ਵੀ ਕੋਈ ਚਿਹਰ ਦੀ ਇਜਾਜ਼ਤ ਬਿਨਾਂ ਕਿਹਾ ਗਿਆ ਹੋ ਰਿਕਾਰਡ ਨਾ ਕੀਤਾ ਜਾਵੇ ਆ ਤੇ ਗਰਾਉਂਡ ਹੈ ਨਾ ਚਾ ਗਰਾਉਂਡ ਆ ਚਾ ਉੱਥੇ ਵੀ ਲਾਉਨੇ ਜੀ ਸੰਗਰੂਰ ਵੀ ਉਤਰਦਾ ਜੀ ਸੰਗਰੂਰ ਉਤਰਦਾ ਮਾਨਸਾ ਉਤਰਦਾ ਬਠਿੰਡੇ ਉਤਰਦਾ ਤੂੰ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ ਇੱਕ ਮੇਰੀ ਗੱਲ ਸੁਣੋ ਅਸਲ ਚ ਨਾ ਅਸਲ ਚ ਕੀ ਹੈ ਨਾ ਅਸਲ ਚ ਆ ਅਸਲ ਚ ਅਸਲ ਜੀ ਸਰ ਭਾਈ ਭਾਜੀ ਬੈਠੋ ਤੁਸੀਂ ਬੈਠੋ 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 بیٹھو لٹم کمپلیٹ کرو جی چلو چلو مک منتری شہباش بہت ودیا چیئر چیئر اجازت تو بنا جو بھی کچھ بولیا گیا ریکارڈ نہ گیتا جاوے جی جی پلیز باجو جی تُن بیٹھو ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੋ 60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ ਚ ਦੇਸ਼ ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਕੇਰ ਨੂੰ ਅਡਰੈਸ ਕੀਤਾ ਜਾਵੇ ਬਿਠਾਓ ਜੀ ਬਿਠਾਓ ਜੀ ਸਰ ਅਸਲ ਚ ਅਸਲ ਚ ਆ ਗਰਾਉਂਡ ਹੈ ਨਾ ਚਾ ਗਰਾਉਂਡ ਆਉਚਰ ਉੱਥੇ ਵੀ ਲਾਉਨੇ ਜੀ ਸੰਗਰੂਰ ਵੀ ਉਤਰਦਾ ਹੈ ਸੰਗਰੂਰ ਉਤਰਦਾ ਹੈ ਮਾਨਸਾ ਉਤਰਦਾ ਹੈ ਬਠਿੰਡੇ ਉਤਰਦਾ ਹੈ ਤੂੰ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ ਹੈ ਇੱਕ ਕਲਾਸ ਕੋਈ ਕਲਾਸ ਬਹੁਤ ਕਲਾਸ ਦੀ ਕੋਈ ਵੀ ਉਹਦੇ ਵਿੱਚ ਵੀ ਨਹੀਂ ਕਾਮਯਾਬ ਮੇਰੀ ਗੱਲ ਸੁਣੋ ਅਸਲ ਚ ਨਾ ਅਸਲ ਚ ਕੀ ਹੈ ਨਾ ਅਸਲ ਚ ਆ ਅਸਲ ਚ ਅਸਲ ਜੀ ਸਰ ਵਾਜੀ ਵਾਜੀ ਬੈਠੋ ਤੁਸੀਂ ਬੈਠੋ ਬੈਠ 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 ਸਰ ਬੈਠੋ ਨਾ Let him complete Let him complete ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ ਜੀ ਚਲੋ ਚਲੋ ਵਖੋ ਦੇ ਜਾਓ ਬੈਠੋ ਸ਼ਾਬਾਸ਼ ਬਹੁਤ ਵਧੀਆ ਚੇਅਰ ਨੂੰ ਚੇਅਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ ਕੁਝ ਨਹੀਂ ਹੋਣਾ ਮਾਨ ਸਾਹਿਬ ਜੀ ਬਾਜਵਾ ਜੀ ਤੁਸੀਂ ਬੈਠੋ ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੋ 60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ ਚ ਦੇਸ਼ ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਕੇਰ ਨੂੰ ਅਡਰੈਸ ਕੀਤਾ ਜਾਵੇ ਬਿਠਾਓ ਜੀ ਬਿਠਾਓ ਜੀ ਸਰ ਅਸਲ ਚ ਅਸਲ ਚ ਆ ਅਸਲ ਚ ਕੀ ਹੈ ਨਾ ਜੀ ਆ ਜੀ ਸਾਹਿਬ ਬੈਠੋ ਆ ਕੁਰਸੀ ਜਰੀ ਨਹੀਂ ਜਾਂਦੀ ਜੀ ਆ ਕੁਰਸੀ ਆ ਕੁਰਸੀ ਸਪੀਕਰ ਸਾਹਿਬ ਸਾਹਿਬ ਸਾਡਾ ਆਰਡਰ ਚ ਲੈ ਕੇ ਸਾਡੇ ਕੋਲੇ ਆਰਡਰ ਚ ਲੈ ਕੇ ਆਓ ਤਿੰਨ ਦਿਨ ਨੇ ਆਰਡਰ ਚ ਲੈ ਕੇ ਆਓ ਸਾਹਿਬ ਬਾਈ ਬਾਈਓ ਸਾਹਿਬ ਪਲੀਜ਼ ਬੈਠੋ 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 ਸਾਡੇ ਕੋਲੇ ਤਿੰਨ ਦਿਨ ਨੇ ਤੁਹਾਡੇ ਕੋਲ ਬੜਾ ਟਾਈਮ ਹੈ ਬੋਲਣ ਲਈ ਆਪਾਂ ਨੂੰ ਪੰਜਾਬ ਦੇ 3 ਕਰੋੜ ਲੋਕ ਦੇਖ ਰਹੇ ਆ ਕਿਰਪਾ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਟਾਈਮ ਵੇਸਟ ਨਾ ਕਰੀਏ ਲੈ ਢਿਮ ਕੰਪਲੀਟ ਦਾ ਉਹ ਮੁੱਖ ਸੀਐਮ ਠੀਕ ਹੈ ਠੀਕ ਹੈ ਜੀ ਬੈਠੋ ਤੁਸੀਂ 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 ਆਹਦਾ ਨੋਟ ਕਰ ਲਓ ਜੋ ਜੋ ਤੁਸੀਂ ਕਹਿਣਾ ਕਹਿ ਲਿਆ ਜੋ ਤੁਸੀਂ ਬਾਤ ਜੀ ਮੁੱਖ ਮੰਤਰੀ ਸਾਹਿਬ ਜੀ ਬੈਠੋ ਜੀ ਮਾਜੀ ਜੀ ਜੀ ਮੁੱਖ ਦੀ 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 ਠੀਕ ਹੈ ਤੁਸੀਂ ਬੈਠੋ ਜੀ ਹੁਣ ਬਾਜਵਾ ਜੀ ਬੈਠੋ ਤੁਸੀਂ ਪਲੀਜ਼ ਬਾਜਵਾ ਜੀ ਬੈਠੋ ਠੀਕ ਹੈ ਠੀਕ ਹੈ ਠੀਕ ਹੈ ਬੈਠੋ ਠੀਕ ਹੈ ਲੈਟ ਹਿਮ ਕੰਪਲੀਟ ਲੈਟ ਹਿਮ ਕੰਪਲੀਟ ਹਮੇਸ਼ਾ ਵਾਸਤੇ ਬਾਜਵਾ ਸਾਹਿਬ ਹੁਣ ਲੈਟ ਹਿਮ ਕੰਪਲੀਟ ਜੀ ਕੱਢ ਲੈਣ ਤੋਂ ਪੜਾਸ ਜੀ ਪੜਾਸੀ ਕੱਢਦੇ ਆ ਜੀ ਜੀ ਦੇਸ਼ ਦੀ ਰਾਜਧਾਨੀ ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ ਚ ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ ਅਸੀਂ ਕਦੋਂ ਆਉਣਾ ਚਾਹੁੰਨੇ ਆ ਜੀ ਅਸੀਂ ਤਾਂ ਆਉਣੇ ਹੀ ਨਹੀਂ ਸੀ ਸਿੱਧਾ ਹੋਰ ਕੰਮ ਕਰਦੇ ਸੀਗੇ ਜੀ ਜੇ ਕਿਤੇ ਤੁਸੀਂ ਚੱਜਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਲੋੜ ਕੀ ਸੀ ਜੀ ਇਧਰ ਤੁਸਾਂ ਸੇ ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ ਕਰਤੂਤਾ ਨਹੀਂ ਕਹਿੰਦਾ ਹੁਣ ਆ ਫੇਰ ਫੇਰ ਖੜੇ ਹੋ ਜਾਂਦੇ ਯਾਰ ਮੈਂ ਸਾਰੇ ਸਤਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ ਬਹੁਤ ਮਿਲਣਾ ਹੈ ਕਿਰਪਾ ਕਰਕੇ ਆਪਾਂ ਸਮਾਂ ਵੇਸਤ ਕਰੀ ਆ ਜੀ ਮਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਰਪਾਲ ਸਿੰਘ ਕੀਮਾ ਸਪੀਕਰ ਸਾਹਿਬ ਸਪੀਕਰ ਸਾਹਿਬ ਮੈਂ اپੋਜੀਸ਼ਨ ਨੂੰ ਬੇਨਤੀ ਕਰਦਾ ਚਾਹੁੰਦਾ ਬਾਜਬਾ ਸਾਹਿਬ ਪਲੀਜ਼ ਇੱਕ ਮਿੰਟ ਸੁਣ ਲਓ ਬਾਜਬਾ ਸਾਹਿਬ ਪਲੀਜ਼ ਤੁਸੀਂ ਕੀ ਰਡਰ ਕਰੋ ਜੀ ਗੱਲ ਤਾਂ ਸੁਣ ਲਓ ਬਾਜਬਾ ਸਾਹਿਬ ਗਾਲੀ ਸੁਣ ਸਕਦੇ ਚਲੋ 1 ਮਿੰਟ ਸੁਣ ਲੋ 1 ਮਿੰਟ 1 ਬੱਤੀ ਮਾ ਜੀ 1 ਮਿੰਟ ਸਪੀਕਰਸ ਆ ਪਲੀਜ਼ ਨਹੀਂ ਨਹੀਂ ਮੈਨੂੰ ਮੈਨੂੰ ਕਰਨਾ ਦਾ ਕੰਪਲੀਟ ਤੁਸੀਂ ਕੰਪਲੀਟ ਕਰ ਲਈਏ ਸੀ ਦੀ ਮੀਟਿੰਗ ਚ ਬਾਜਵਾ ਸਾਹਿਬ ਨੇ ਕੀ ਕਿਹਾ ਸੀਗਾ ਕਿ ਜੀ ਸੈਸ਼ਨ ਬਤਾਓ ਵਧਾਓ ਅਸੀਂ ਸਾਥ ਦੇਵਾਂਗੇ ਬੈਠ ਕੇ ਬੰਦੇਾਂ ਨਾਲ ਗੱਲ ਕਰਾਂਗੇ ਹੁਣ ਕੀ ਹੋਗਾ ਇਹਨਾਂ ਨੂੰ ਹੈ ਹੁਣ ਕੀ ਹੋਗਾ ਇਹਨਾਂ ਨੂੰ ਅਸੀਂ ਸੈਸ਼ਨ ਵਧਾਤਾ ਅਸੀਂ ਸੈਸ਼ਨ ਵਧਾਤਾ ਚਲੋ ਠੀਕ ਹੈ ਹੁਣ ਤੁਸੀਂ ਬੈਠ ਕੇ ਮੇਰਾ ਕਹਿਣ ਦਾ ਭਾਵ ਆ ਤੁਸੀਂ ਦੋ ਦੋ ਚਾਰ ਦਿਨ ਕਰਤਾ ਤੁਸੀਂ ਗੱਲ ਹੀ ਸੁਣਨਾ ਚਾਹੁੰਦੇ ਹੈਗੇ ਕੋਈ ਆਪ ਕਰਾਂਗੇ ਜੀ ਸਭ ਕੁਝ ਦੇਵਾਂਗੇ ਤੁਹਾਨੂੰ ਉਹ ਦੇਵਾਂਗੇ ਗੁਰੂ ਜੀ ਦੇਵਾਂਗੇ ਬਾਜਬਾ ਸਾਹਿਬ ਚਲੋ ਬੈਠੋ ਬਾਜਬਾ ਸਾਹਿਬ ਤੁਹਾਨੂੰ ਦੋ ਦੰਦਾ ਤੁਹਾਨੂੰ ਦੋ ਦੰਦਾ ਸੈਸ਼ਨ ਬਧਿਆ ਨੇ ਬਧਾਇਆ ਨਹੀਂ ਦੋ ਦੰਦਾ ਸੈਸ਼ਨ ਆਪਣਾ ਮਾਈਕ ਬੰਦ ਕਰੂਗਾ ਕਰਾਂਗੇ ਆਪ ਦਾ ਗੱਲ ਅ ਇੱਕ ਮਿੰਟ ਸੀਐਮ ਸਾਹਿਬ ਇੱਕੋ ਮਿੰਟ ਸੀਐਮ ਜੀਮਾ ਜੀ ਬੈਠੋ ਤੁਸੀਂ ਬਾਜਬਾ ਸਾਹਿਬ ਟੀਮਾ ਜੀ ਸੀਐਮ ਸਾਹਿਬ ਖੜਿਆ ਐਲਓਪੀ ਸਾਹਿਬ ਟੀਮਾ ਜੀ ਸੀਐਮ ਸਾਹਿਬ ਖੜਿਆ ਐਲਓਪੀ ਸਾਹਿਬ ਐਲੋਪੀ ਸਾਹਿਬ ਬੈਠੋ ਤੁਸੀਂ ਲੈਟ ਹਿਮ ਕੰਪਲੀਟ ਐਲੋਪੀ ਸਾਹਿਬ ਹਜੇ 12 ਵਜੇ ਨੇ ਉਹ ਦੇਖੋ ਕੜੀ ਦਾ ਦੇਖੋ ਹਜੇ 12 ਵਜੇ ਨੇ ਤੁਹਾਨੂੰ ਟਾਈਮ ਮਿਲੂਗਾ ਮੇਰੀ ਗੱਲ ਸੁਣੋ ਤੁਹਾਡੇ ਵੱਜ ਗਏ ਹੁਣੇ ਸਾਢੇ ਦੀਆਂ ਹਜੇ ਬੱਜੇ ਆ ਫੇਰ ਆ ਫੇਰ ਫੇਰੇ ਹੈ ਫੇਰੇ ਹੈ ਕੀ ਹੈ ਇਹ ਹੈ ਕੀ ਹੈ ਆ ਕੀ ਹੈ ਫਿਰ ਤੁਹਾਡੇ ਵੱਜ ਗਏ ਹੁਣੇ ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਕੋਈ ਸਰਦਾਰਾਂ ਨੂੰ ਕਹਿੰਦੇ ਹੋ ਜੋ ਵੀ ਕੁਝ ਦੇਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੋ ਰਿਕਾਰਡ ਨਾ ਕੀਤਾ ਜਾਵੇ ہاں نفرت جو بھی کچھ خد کر دیر کی جن کو بنا کیا گیا ریکارڈ نہ کیا جاؤ